ਆਏ ਨੂੰ ਪ੍ਰੋਗਰਾਮ ਦੀ ਲੋੜ ਤਾਂ ਨਹੀਂ ਬੰਦ ਰੱਖ ਬੰਦ ਹੀ ਇਹ 24 ਜੀ ਸਰ ਜਿਹੜੀ ਆਰਟੀਕਲਸ ਹੁੰਦਾ ਸਰ ਅੱਜ ਸਰ ਜਿਹੜੇ ਸਰ ਇਹਦੇ ਕੋਲੋਂ ਕਾਊਂਟਰ ਆਇਆ ਜਿਹੜੇ ਜਿੱਦਾਂ ਆਪ ਨੂੰ ਪਤਾ ਹੈਗਾ ਸਾਰੀ ਪ੍ਰੈਸ ਨੂੰ ਮੈਂ ਇਹ ਨਸਣਾ ਚਾਹਨਾ ਜੀ ਜੀ ਜੇ ਆਪ ਸਰਕਾਰ ਵੱਲੋਂ ਔਰ ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਤੇ ਸਾਡੇ ਡੀਆਈ ਸਾਹਿਬ ਦਾ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਜਿਹੜੇ ਅਸਲਾਮ ਮਨਿੰਦਰ ਸਿੰਘ ਵੱਲੋਂ ਇੱਕ ਜਿਹੜੀ ਡਰੱਗ ਦੀ ਅਗੇਸਟ ਸਰਵਾਈਵ ਚਲਾਈ ਜਾ ਰਹੀ ਹੈਗੀ ਆ ਉਸੇ ਲੜੀ ਤਹਿਤ ਅੱਜ ਜਿਹੜਾ ਇੱਕ ਇਨਸੀਡੈਂਸ ਹੋਇਆ ਹੈਗਾ ਜਿਹਦੇ ਵਿੱਚ ਅਸੀਂ ਪਹਿਲਾਂ ਦੋਸ਼ੀ ਜਿਹੜੇ ਹੈਗੇ ਆ ਦੋ ਗ੍ਰਿਫਤਾਰ ਕੀਤੇ ਸੀਗੇ ਤੇ ਮੁਕੱਦਮਾ ਨੰਬਰ 41 ਤੇ 132025 ਨੂੰ ਮੁਕੱਦਮਾ ਦਰਜ ਹੋਇਆ ਸੀ ਜਿਸ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ ਇੱਕ ਅੰਗਰੇਜ਼ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਚਵਿੰਡਾ ਕਲਾਂ ਤੇ ਦੂਜਾ ਸੀਗਾ ਜਗਤਾਰ ਸਿੰਘ ਪੁੱਤਰ ਚੰਨਲ ਸਿੰਘ ਵਾਸੀ ਕਰਾਲੀਆਂ ਰੰਦਾਸ ਏਰੀਆ ਸਿੰਪਦਾ ਇਹ ਇਹਨਾਂ ਕੋਲੋਂ ਅਸੀਂ 1 ਕਿਲੋ ਆਈਸ ਤੇ 1,40,000 ਰੁਪਇਆ ਡਰੱਗ ਮਨੀ ਜਿਹੜੀ ਆ ਰਿਕਵਰ ਕੀਤੀ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਕੇ ਉਦੋਂ ਬਾਅਦ ਰਿਮਾਨ ਲਿਆ ਗਿਆ ਰਿਮਾਨ ਤੋਂ ਬਾਅਦ ਅੱਜ ਸਵੇਰੇ ਜਦੋਂ ਇਹਨਾਂ ਦੀ ਪੁੱਛਕਿਸ਼ ਤੋਂ ਬਾਅਦ ਜਿਹੜੀ ਇਹ ਗੱਲ ਇਹਨੇ ਪੁੱਛਕਿਸ਼ ਦੱਸਿਆ ਵੀ ਕੁਝ ਹੋਰ ਜਿਹੜਾ ਸਮਾਨ ਹੈਗਾ ਇਹ ਡਿਫੈਂਸ ਡ੍ਰੇਨ ਜਿਹੜੀ ਪੈਂਦੀ ਹੈਗੀ ਆ ਘਰੇਡੇ ਥਾਣੇ ਦੇ ਵਿੱਚ ਉੱਥੇ ਅਸੀਂ ਲਕਾਚ ਪਾ ਕੇ ਰੱਖਿਆ ਹੈਗਾ ਤੇ ਮੈਂ ਤੁਹਾਨੂੰ ਉੱਥੋਂ ਬਰਾਮਦ ਕਰਾ ਸਕਦਾ ਔਰ ਇਹਦੇ ਵਿੱਚ ਸਾਡੇ ਇੰਸਪੈਕਟਰ ਅਮਨਦੀਪ ਸਿੰਘ ਐਸ ਐਚ ਓ ਘਰੇਂਡਾ ਤੇ ਡੀ ਐਸ ਪੀ ਸਰ ਲਖਮਿੰਦਰ ਸਿੰਘ ਜਿਹੜੇ ਹੈਗੇ ਆ ਇਹਨਾਂ ਨੇ ਇਹ ਜਦੋਂ ਬਰਾਮਦਗੀ ਕਰਾਉਣ ਲਈ ਜਾ ਰਿਹਾ ਸੀਗਾ ਤੇ ਉੱਥੇ ਜਿਸ ਜਗ੍ਹਾ ਤੇ ਦੱਸਿਆ ਸੀ ਬਰਾਮਦਗੀ ਲਈ ਉਦੋਂ ਜਦੋਂ ਗੱਡੀ ਚੋਂ ਉਤਰੇ ਉਤਰਨਸਾਰ ਹੀ ਇਹਨੇ ਸਾਡੇ ਪੁਲਿਸ ਮਾਜਰ ਨੂੰ ਧੱਕਾ ਮਾਰਿਆ ਕਾਮਾਰ ਕੇ ਤੇ ਇਹ ਪੁਲਿਸ ਤੋਂ ਜਿਹੜਾ ਛੁੱਟ ਕੇ ਇਹ ਭੱਜ ਗਿਆ ਔਰ ਇਹਦੇ ਜਦੋਂ ਇਹਨੂੰ ਰੋਕਣ ਦਾ ਔਰ ਇਹਨੂੰ ਦੱਸਿਆ ਗਿਆ ਪੁਲਿਸ ਪਾਰਟੀ ਵੱਲੋਂ ਵੀ ਤੂੰ ਅੱਕਾ ਰੁਕ ਜਾ ਔਰ ਇਹ ਕੰਮ ਨਾ ਕਰ ਪਰ ਇਹਨੇ ਪੁਲਿਸ ਦਾ ਕਹਿਣਾ ਨਹੀਂ ਮੰਨਿਆ ਤੇ ਇਹ ਉੱਥੋਂ ਦੌੜਨ ਦੀ ਕੋਸ਼ਿਸ਼ ਕੀਤੀ ਤੇ ਭੱਜਿਆ ਜਿਸ ਅੱਗੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਹਵਾਈ ਫਾਇਰ ਕੀਤਾ ਔਰ ਹਵਾਈ ਫਾਇਰ ਕਰਨ ਦੇ ਬਾਵਜੂਦ ਵੀ ਇਹ ਪੁਲਿਸ ਦੀ ਗੱਲ ਇਹਨੇ ਨਹੀਂ ਮੰਨੀ ਤਾਂ ਪੁਲਿਸ ਨੇ ਜਿਹੜਾ ਹੈਗਾ ਇਹਨੂੰ ਫੜਨ ਦੀ ਖਾਤਰ ਗੋਲੀ ਜਿਹੜੀ ਹੈਗੀ ਆ ਚਲਾਈ ਜਿਹੜੀ ਗੋਲੀ ਇਹਦੀ ਸੱਜੀ ਲੱਤ ਵੱਜੀ ਹੈਗੀ ਔਰ ਇਹ ਜ਼ਖਮੀ ਹੋ ਕੇ ਦਿਖ ਪਿਆ ਔਰ ਬਾਅਦ ਚ ਇਹਨੂੰ ਉੱਥੇ ਜਾ ਕੇ ਕਾਬੂ ਕੀਤਾ ਗਿਆ ਔਰ ਇਹਨੂੰ ਉੱਥੋਂ ਟ੍ਰੀਟਮੈਂਟ ਲਈ ਜਿਹੜਾ ਲੋਪੋਕੇ ਹਸਪੀਟਲ ਦਾਖਲ ਕਰਾਇਆ ਗਿਆ ਔਰ ਉੱਥੇ ਇਹ ਜੇਰੇ ਇਲਾਜ ਹੈਗਾ ਔਰ ਮੈਂ ਆਪਜੀ ਦੇ ਜ਼ਰੀਏ ਪ੍ਰੈਸ ਜ਼ਰੀਏ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਚੱਲ ਰਹੀ ਹੈਗੀ ਆ ਡਰਾਈਵਗੇਸਟ ਧੱਕ ਇਹ ਸਮਗਲਦਾਂ ਨੂੰ ਇੱਕ ਚੇਤਾਵਨੀ ਹੈਗੀ ਵੀ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ। ਕਿ ਕਿਲੋ ਜਿਹੜੀ ਆਈਸ ਕਰੈਕਟ ਮਿਲੀ ਆ ਉਹਦਾ ਪਾਕਿਸਤਾਨ ਨਾਲ ਕਨੈਕਸ਼ਨ ਹੈ ਕਿਉਂਕਿ ਤਰਾਲੀਆਂ ਜਿਹੜਾ ਵਾ ਬਾਰਡਰ ਦੇ ਕੋਲ ਬਿਲਕੁਲ ਜੀ ਉਹ ਅੰਡਰ ਇਨਵੈਸਟੀਗੇਸ਼ਨ ਹੈਗਾ ਸਾਰੀ ਚੀਜ਼ ਇਹ ਇਸ ਬਾਰੇ ਜਿਹੜਾ ਹੈਗਾ ਇਹਦੇ ਕੋਲ ਪੁੱਛ ਕੇ ਚੱਲ ਰਹੀ ਆ ਔਰ ਇਹ ਜਿਹੜੀ ਤੁਹਾਨੂੰ ਮੈਂ ਹੁਣ ਜਿਹੜੀ ਦੱਸੀ ਹੈਗੀ ਹੈ ਇਹ ਇਨਸੀਡੈਂਸ ਇਹਦੇ ਵਿੱਚ ਵੀ ਇਸੇ ਕਰਕੇ ਇਹ ਬੰਦਾ ਜਿਹੜਾ ਹੈਗਾ ਬਹੁਤ ਹੀ ਚੁਸਤ ਤਲਾਕ ਸੀਗਾ ਔਰ ਇਨੇ ਇਹ ਗੱਲ ਸਾਨੂੰ ਦੱਸ ਕੇ ਵੀ ਮੈਂ ਉਥੋਂ ਬਰਾਬਦਗੀ ਕਰਾ ਸਕਦਾ ਪੁਲਿਸ ਦੀ ਪਾਰਟੀ ਕੁਲ ਭੱਜਣ ਦੀ ਕੋਸ਼ਿਸ਼ ਕੀਤੀ ਜੀਜੇ ਕਾਰਵਾਈਆਂ ਮੱਚ ਲਿਆਂਦੀ ਗਈ ਸਰ ਉਥੋਂ ਬਰਾਬਦ ਹੋਈ ਕਿ ਨਹੀਂ ਥੇ ਜਗ੍ਹਾ ਦੱਸੀ ਨਹੀਂ ਉਹ ਤਾਂ ਇਨੇ ਫਿਰ ਆਪਣੀ ਜਾਨ ਚ ਇਨੇ ਦੱਸਿਆ ਨਾ ਵੀ ਮੈਂ ਇੱਕ ਪਾਲਿਸੀ ਖੇਡ ਕੇ ਤੇ ਪੁਲਿਸ ਕੋਲੋਂ ਬਚ ਕੇ ਭੱਜ ਜਾਊਗਾ ਡਰਾਮਾ ਕ੍ਰੀਏਟ ਕੀਤਾ ਡਰਾਮਾ ਕ੍ਰੀਏਟ ਕੀਤਾ ਔਰ ਔਰ ਇਨੇ ਜਗ੍ਹਾ ਵੀ ਉਹੀ ਦੱਸੀ ਵੀ ਜਿੱਥੇ ਬਾਰਡਰ ਤੇ ਲਾਗੇ ਡਰੇਨ ਲਾਗੋ ਵੀ ਉਥੋਂ ਮੈਨੂੰ ਬਚਾਦਾ ਜਿਹੜਾ ਹੈਗਾ ਕਾਫੀ ਚਾਂਸਸ ਹੈਗੇ ਆ ਭੱਜ ਨਿਕਲਣ ਦੇ ਸਰ ਇਹ ਜੋ ਜੀ ਦੱਸ ਸਕੋ ਪਾਕਿਸਤਾਨ ਬਾਰਡਰ ਦੇ ਨੇੜੇ ਸੀਗਾ ਜਿਹੜਾ ਕਿ ਹਟਵਾ ਸੀਗਾ ਅੱਛਾ ਉਧਰ ਬਹੁਤ ਕੋਸ਼ਿਸ਼ ਕਰ ਰਿਹਾ ਬਿਲਕੁਲ ਜਿਹੜੀ ਹੈ ਉਹ ਇਹਨੂੰ ਇਹ ਸੀਗਾ ਵੀ ਡਰੇਨ ਦੇ ਲਾਗੋ ਜਾ ਕੇ ਮੈਂ ਭੱਜ ਕੇ ਡਰੇਨ ਦੇ ਵਿੱਚੋਂ ਲੰਘ ਕੇ ਤੇ ਪਾਰ ਲੰਘ ਜੂੰ ਪਰਲੇ ਪਾਸੇ ਲੰਘ ਜੂੰਗਾ ਡਰੇਨ ਦੇ ਬੰਦੇ ਪਾਸੇ ਰਾਹ ਤੇ ਪ੍ਰੈਜ਼ੀਡੈਂਟ ਸੀ ਜਨਾ ਸਰ ਕਿ ਜਿਸ ਤਰ੍ਹਾਂ ਪਿਛਲੇ 2-3 ਦਿਨਾਂ ਬੜੀ ਇਤਿਆਹਾਜ ਜੋ ਰਿਕਵਰ ਕਰ ਲਏ ਆ ਉਦੋਂ ਵੀ ਗੋਲੀ ਚੱਲੀ ਚਲੋ ਇਹਦੇ ਨਸ਼ੇ ਦਾ ਮੈਟਰ ਸੀ ਨਸ਼ੇ ਦੇ ਭੱਜ ਗਿਆ ਤੁਹਾਡੇ ਕੋਲ ਪਰ ਇਹਨੂੰ ਜਿਹੜਾ ਸੀ ਕਿ ਉਹ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਉਹ ਸੂ ਇਸ ਤਰ੍ਹਾਂ ਹੀ ਲਖਮੀ ਹੋ ਰਿਹਾ ਨਹੀਂ ਸੇਖੋ ਇਹ ਵੀ ਤਾਂ ਜੀ ਜੀ ਤੁਹਾਨੂੰ ਮੈਂ ਸਟੋਰੀ ਦੱਸੀ ਹੈਗੀ ਆ ਇਹ ਬਿਲਕੁਲ ਫੈਕਚੁਅਲ ਹੈਗੀ ਆ ਜੇ ਜੀ ਜੀ ਤੁਸੀਂ ਗੱਲ ਕਰ ਰਹੇ ਹੋ ਕਿ ਇਦਾਂ ਦਾ ਗੱਲ ਹੁੰਦੀ ਤਾਂ ਉਹ ਚੀਜ਼ ਹੋਰ ਆ ਇਹ ਚੀਜ਼ ਹੋਰ ਹੈਗੀ ਆ ਔਰ ਇਹਦੇ ਵਿੱਚ ਬਿਲਕੁਲ ਜਿਹੜਾ ਹੈਗਾ ਕਿ ਨਸ਼ਾ ਦਸਕਰ ਜਿਹੜਾ ਉਹਨੂੰ ਪਤਾ ਵੀ ਮੈਂ 1 ਕਿਲੋ ਆਇਸ ਦੇ ਵਿੱਚ ਇੰਨੀ ਮੈਨੂੰ ਸਜ਼ਾ ਹੋਣੀ ਹੈ ਤਾਂ ਉਹਨੇ ਪਹਿਲਾਂ ਹੀ ਡਰਾਮਾ ਕ੍ਰੀਏਟ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ओके सर ਇਹਦੇ ਜਿਹੜੇ ਆ ਇਸ ਦਾ ਇਹ ਵੀ ਦੱਸ ਦਿਓ ਕਿ ਕਿਉਂਕਿ ਘੱਟ ਫੜੀ ਜਾਂਦੀ ਆ ਪੁੱਛੇ ਸੀ ਵਿੱਚ ਫੜੀ ਗਈ ਸੀ ਇਹਦੇ ਫਿਰ ਖਰੀਦਣ ਵਾਲੇ ਜਿਹੜੇ ਨੇ ਜਾਂ ਲੈਣ ਵਾਲੇ ਨੇ ਦੀ ਵਰਤੋਂ ਕਰਨ ਵਾਲੇ ਉਹ ਦੱਗੇ ਹੋ ਜਾਣ ਕਰਕੇ ਕਿ ਹਾਈ ਕਲਾਸ ਬੰਦੇ ਹੁੰਦੇ ਉਹਨਾਂ ਬਾਰੇ ਪਤਾ ਲੱਗਾ ਕੁਝ ਨਹੀਂ ਲੱਗਾ ਉਹ ਜਿਹੜਾ ਹੈਗਾ ਇਹ ਇਹ ਇਸੇ ਕਰਕੇ ਤੁਹਾਨੂੰ ਦੱਸਿਆ ਵੀ ਇਹ ਕੱਲ ਫੜੇ ਸੀਗੇ ਤੇ ਅੱਜ ਜਦੋਂ ਇਹਨਾਂ ਨੂੰ ਕੱਲ ਹੀ ਪੇਸ਼ ਕਰਕੇ ਇਹਨਾਂ ਦਾ ਰਿਮਾਨ ਲੈ ਕੇ ਪੁਛਗਿੱਛ ਚੱਲ ਰਹੀ ਸੀ ਤੇ ਜਿਹੜੀ ਸ਼ਕਤੀ ਨਾਲ ਪੁਛਗਿੱਛ ਕਰਨ ਤੇ ਇਸੇ ਕਰਕੇ ਇਹਨੇ ਡਰਾਮਾ ਰਚਿਆ ਵੀ ਮੈਂ ਇੱਥੋਂ ਭੱਜਾਂ ਉਹ ਤਫ਼ਤੀਸ਼ ਦਾ ਮੈਟਰ ਆ ਉਹ ਅਸੀਂ ਤਫਤੀਸ਼ਦਾਨ ਨੇ ਪੁੱਛਗਿਛ ਕਰ ਰਹੇ ਆ ਔਰ ਜੇ ਸਾਨੂੰ ਹੋਰ ਮੰਨ ਲੈਣਾ ਪਿਆ ਹੋਰ ਮੰਨ ਲਾ ਕੇ ਇਹਨੂੰ ਸ਼ਕਤੀ ਨਾਲ ਪੁੱਛਗਿਛ ਕੀਤੀ ਜਾਊਗੀ ਹਾਂ ਜੀ ਵੀ ਹੋਰ ਆਈਸਟਾਕ ਬੰਦ ਹੋ ਸਕਦੀ ਕਿਉਂਕਿ ਇਹ ਜ਼ਿਆਦਾਤਰ ਬੌਂਬੇ ਵਗੈਰਾ ਕਿਉਂ ਉਸੂ ਬਿਲਕੁਲ ਜੀ ਸਾਨੂੰ ਉਮੀਦ ਹੈਗੀ ਆ ਵੀ ਇਹਦੇ ਵਿੱਚ ਹੋਰ ਰਿਕਵਰੀ ਹੋ ਸਕਦੀ ਸਰ ਇਹਦੇ ਵਿੱਚ ਜਿਹੜੇ ਬੌਂਬੇ ਜਿਹੜਾ ਕਿੰਪਨਾ ਜਿਆਦਾ ਹੋ ਉਹ ਦੂਸਰਾ ਕੱਲ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਮਹਾਦੀ ਵਾਜੀ ਜਿਹਦੇ ਵਿੱਚ ਇੱਕ ਉਹਨਾਂ ਨੇ ਬੰਦਾ ਜਿਹੜਾ ਜਖਮੀ ਆ ਤੁਹਾਨੂੰ ਪਰ ਉਹ ਲਾਲ ਨੂੰ ਪੁੱਛ ਰਿਆ ਸੀ ਕਿ ਕਿੱਥੇ ਜੰਮਿਆ ਬੰਦਾ ਮਾ ਪੁਰਾਣੀ ਗੋਲੀ ਮਾਰੇ ਕਰਿਆ ਮੈਨੂੰ ਕਿਹਾ ਗੋਲੀ ਪਾਰੇ ਦਾ ਸੀ ਯਾਰ ਬਿਲਕੁਲ ਉਹਨਾਂ ਦਾ ਗੱਲ ਹੋ ਰਹੀ ਹੈ ਪੁੱਛਿਆ ਸੀ ਕਿ ਕੋਇਨਸੀਡੈਂਸ ਹੈ ਵੀ ਕਾਫੀ ਜਿਹੜਾ ਹੈ ਹਰਜੈਂਸੀ ਦਾ ਹੋ ਰਿਹਾ ਹੈ ਸਾਡੇ ਵਾਲੇ ਵੀ ਹੈ ਨਹੀਂ ਇਹ ਇਹ ਬਿਲਕੁਲ ਕੋਇਨਸੀਡੈਂਸ ਹੈ ਜੀ ਇਹ ਜਿਹੜੀ ਤੁਹਾਨੂੰ ਮੈਂ ਇਹ ਸੀਕੁਐਂਸ ਦੱਸਿਆ ਹੈਗਾ ਇਹ ਬਿਲਕੁਲ ਕੋਇਨਸੀਡੈਂਸ ਹੈ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਜਿਹੜੀ ਆ ਉਹ ਨਹੀਂ ਹੈ ਜਿਹੜਾ ਦੱਸਿਆ ਜਿਸ ਤਰ੍ਹਾਂ ਕਿ ਉਹਨਾਂ ਨੇ ਕਨੈਕਸ਼ਨ ਦੱਸੇ ਪਰ ਪੁਰਾਣੇ ਬੰਦੇ ਨੇ ਗਾਹ ਗੋਲੀ ਚਲਾ ਕੇ ਆਏ ਇਹਦੇ ਵਿੱਚ ਕੋਈ ਤੁਹਾਨੂੰ ਲੱਗਦਾ ਸੀ ਕਿਸੇ ਨੇ ਜਿਹੜਾ ਕਿੰਕ ਵਿੱਚ ਲੱਗਾ ਕੋਈ ਤੁਹਾਨੂੰ ਆਰਡਰ ਹੋ ਨਹੀਂ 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 ਕਿੰਗਪਿੰਡਾ ਜੇ ਤੁਹਾਨੂੰ ਤਫਤੀਸ਼ ਦੇ ਦੌਰਾਨ ਤੁਹਾਨੂੰ ਦੱਸਿਆ ਨਾ ਵੀ ਇਹਦੇ ਕਿੰਗਪਿੰਡ ਕੀਹਦੇ ਲਈ ਕੰਮ ਕਰਦੇ ਹੈਗੇ ਕੀ ਲਈ ਕਰਦੇ ਹੈਗੇ ਆ ਉਹ ਇੱਕ ਤਫਤੀਸ਼ ਦਾ ਮੈਟਰ ਹੈਗਾ ਜੇ ਕਿੰਗਪਿੰਡ ਦੱਸੂਗਾ ਤਾਂ ਉਹਦੀ ਅਸੀਂ ਅਮਲ 'ਚ ਲਿਆ ਕੇ ਜਿਹੜੀ ਅਸੀਂ ਅਗਲੇ ਬੰਨੇ ਤਫਤੀਸ਼ ਦੇ ਨਾਲ ਕਾਰਵਾ ਵੀ ਕਰਾਂਗੇ ਉਹ ਅਜੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਸਰ ਪਹਿਲੀ ਕਨਸਾਈਨਮੈਂਟ ਹੀ ਹੈ ਮਤਲਬ ਜਦੋਂ ਅਫਸਰ ਰਿਕਾਰਡ ਇਹਦਾ ਬਣਾ ਲਿਆ ਕੋਈ ਜਾਂ ਨਹੀਂ ਅਜੇ ਪਿਛਲੇ ਮੁਕੱਦਮਾ ਦਰਜਾ ਉਹ ਵੀ ਅਸੀਂ ਇਹ ਜਿੱਥੋਂ ਦਾ ਰਹਿਣ ਵਾਲਾ ਹੈਗਾ ਰੰਦਾਸ ਏਰੀਏ ਦਾ ਦੂਜਾ ਤੇ ਜੋ ਪਤਾ ਕੀਤਾ ਇਹ ਤੇ ਮੁਕਤਮਾ ਅਜੇ ਕੋਈ ਦਰਜ ਨਹੀਂ ਹੈਗਾ ਸਰ ਇਹ ਇਕੱਲਾ ਕੰਮ ਕਰਦਾ ਹੈ ਜਾਂ ਫਿਰ ਇਹਦਾ ਹੋਰ ਬਹੁਤ ਬੰਨਕਰਾਂ ਦਾ ਕੰਮ ਹੈ ਇਹ ਦੱਸਿਆ ਤੁਹਾਨੂੰ ਭਾਈ ਸਾਹਿਬ ਵੀ ਜਦੋਂ ਇਹਦੇ ਕੋਲ ਕੁਛਕਿਛ ਕਰ ਰਹੇ ਆ ਵੀ ਇਹ ਬੰਦਾ ਜਿਹੜਾ ਹੈਗਾ ਕਿਹਦੇ ਵਾਸਤੇ ਕੰਮ ਕਰਦਾ ਔਰ ਇਹਦੇ ਪਿੱਛੇ ਜਿਹੜੇ ਕੌਣ ਕੌਣ ਹੈਗੇ ਆ ਇਹ ਸਿੰਘ ਕਿੱਥੇ ਤੇ 30 ਸਾਲ ਦਾ 30 ਦਾ 25 ਤੋਂ 30 ਸਾਲ ਦੇ ਵਿੱਚ ਇਹ ਕਿਸ ਤਰ੍ਹਾਂ ਇਸ ਮਸਕਰੀ ਦੇ علاوہ ਕਿਹੜਾ ਕੰਮ ਕਰਦਾ ਸੀ ਕੋਈ ਕੋਈ ਕੰਮ ਨਹੀਂ ਜੀ ਇਹ ਇਹੀ ਕੰਮ ਕਰਦਾ ਸੀਗਾ ਬਸ ਇਲਾ ਹੀ ਜੀ